steve jobs, ਜੋ ਕਿ ਐਪਲ ਕੰਪਨੀ ਦੇ ਕੋ-ਫਾਊਂਡਰ ਸੀ, ਸਟੀਵ ਜੌਬ ਨੇ ਸਟੈਨਫੋਰਡ ਯੂਨੀਵਰਸਿਟੀ ਵਿੱਚ ਇੱਕ ਸਪੀਚ ਦਿੱਤੀ ਸੀ ਪੰਦਰਾਂ ਮਿੰਟ ਦੀ, ਜਿਸ ਵਿੱਚ ਉਸਨੇ ਆਪਣੀ ਲਾਈਫ ਦੀ ਸਭ ਤੋਂ ਵੱਡੀ ਲਰਨਿੰਗਸ ਨੂੰ ਤਿੰਨ ਸਟੋਰੀਆਂ ਦੁਆਰਾ ਸਮਝਾਇਆ ਸੀ। ਜਿਹੜੀਆਂ ਪਹਿਲੀਆਂ ਦੋ ਸਟੋਰੀਆਂ ਸੀ, ਉਹ ਮੈਂ ਇਸ ਵੀਡੀਓ ਦੇ ਪਹਿਲੇ ਦੋ ਪਾਰਟਸ ਵਿੱਚ ਸੁਣਾ ਦਿੱਤੀਆਂ। ਇਹ ਇਸ ਵੀਡੀਓ ਦਾ ਥਰਡ ਪਾਰਟ ਹੈ ਤੇ ਇਸ ਵਿੱਚ ਮੈਂ ਥਰਡ ਸਟੋਰੀ ਸੁਣਾਵਾਂਗਾ। ਇਹ ਸਟੋਰੀ ਡੈਥ ਦੇ ਬਾਰੇ ਹੈ। ਇਹ ਸਪੀਚ ਇੰਨੀ ਜ਼ਿਆਦਾ ਪਾਵਰਫੁਲ ਹੈ ਕਿ ਤੁਹਾਡੀ ਲਾਈਫ ਚੇਂਜ ਕਰ ਸਕਦੀ ਹੈ। ਇਸ ਵਿੱਚ ਸਟੀਵ ਜੌਬ ਕਹਿੰਦੇ ਹਨ ਕਿ ਜੇਕਰ ਤੁਹਾਨੂੰ ਪਤਾ ਲੱਗ ਜਾਵੇ ਕਿ ਅੱਜ ਤੁਹਾਡੀ ਲਾਈਫ ਦਾ ਆਖਰੀ ਦਿਨ ਹੈ, ਤਾਂ ਕੀ ਤੁਸੀਂ ਅੱਜ ਵੀ ਉਹੀ ਕੰਮ ਕਰੋਗੇ ਜੋ ਤੁਸੀਂ ਅੱਜ ਕਰ ਰਹੇ ਹੋ? ਤਾਂ ਚਲੋ ਕਰਦੇ ਹਾਂ ਸਪੀਚ ਨੂੰ ਸਟਾਰਟ। ਮੇਰੀ ਤੀਸਰੀ ਕਹਾਣੀ ਮੌਤ ਦੇ ਬਾਰੇ 'ਚ ਹੈ। ਜਦੋਂ ਮੈਂ ਸਤਾਰਾਂ ਸਾਲਾਂ ਦਾ ਸੀ ਤਾਂ ਮੈਂ ਇੱਕ ਵਿਚਾਰ ਪੜ੍ਹਿਆ ਸੀ ਕਿ ਜੇਕਰ ਤੁਸੀਂ ਆਪਣੀ ਜ਼ਿੰਦਗੀ ਦਾ ਹਰ ਦਿਨ ਇਸ ਤਰ੍ਹਾਂ ਜਿਓਗੇ ਕਿ ਉਹ ਤੁਹਾਡੀ ਜ਼ਿੰਦਗੀ ਦਾ ਆਖਰੀ ਦਿਨ ਹੈ, ਤਾਂ ਤੁਸੀਂ ਕਿਸੇ ਨਾ ਕਿਸੇ ਦਿਨ ਜ਼ਰੂਰ ਸਹੀ ਸਾਬਤ ਹੋ ਜਾਓਗੇ। ਤੇ ਇਸ ਗੱਲ ਨੇ ਮੇਰੇ ਦਿਮਾਗ ਉੱਪਰ ਬਹੁਤ ਜ਼ਿਆਦਾ ਪ੍ਰਭਾਵ ਪਾਇਆ ਤੇ ਉਦੋਂ ਤੋਂ ਪਿਛਲੇ ਤੇਤੀ ਸਾਲਾਂ ਤੋਂ ਮੈਂ ਸਵੇਰੇ ਉੱਠਦਾ ਹਾਂ ਤੇ ਸ਼ੀਸ਼ੇ ਵਿੱਚ ਵੇਖਦਾ ਹਾਂ ਤੇ ਖੁਦ ਨੂੰ ਇਹ ਕੁਐਸਚਨ ਪੁੱਛਦਾ ਹਾਂ ਕਿ ਜੇਕਰ ਅੱਜ ਮੇਰੀ ਜ਼ਿੰਦਗੀ ਦਾ ਆਖਰੀ ਦਿਨ ਹੋਵੇ ਤਾਂ ਕੀ ਫਿਰ ਮੈਂ ਉਹੀ ਕੰਮ ਕਰਾਂਗਾ ਜੋ ਮੈਂ ਅੱਜ ਕਰਨ ਜਾ ਰਿਹਾ ਹਾਂ? ਤੇ ਜੇਕਰ ਜਵਾਬ ਨਾ ਹੋਵੇ ਤਾਂ ਮੈਨੂੰ ਸਮਝ ਆ ਜਾਂਦਾ ਹੈ ਕਿ ਮੈਨੂੰ ਕੁਝ ਨਾ ਕੁਝ ਬਦਲਣ ਦੀ ਜ਼ਰੂਰਤ ਹੈ। ਤੇ ਇਸ ਗੱਲ ਨੂੰ ਯਾਦ ਰੱਖਣਾ ਕਿ ਮੈਂ ਇੱਕ ਦਿਨ ਮਰਨਾ ਹੈ, ਕਿਸੇ ਵੀ ਚੀਜ਼ ਦੇ ਡਰ ਨੂੰ ਦੂਰ ਕਰਨ ਦਾ ਸਭ ਤੋਂ ਵਧੀਆ ਤਰੀਕਾ ਹੈ। ਤੁਸੀਂ ਪਹਿਲਾਂ ਤੋਂ ਹੀ ਨੰਗੇ ਹੋ, ਅਜਿਹਾ ਕੋਈ ਵੀ ਕਾਰਨ ਨਹੀਂ ਹੈ ਕਿ ਤੁਸੀਂ ਆਪਣੇ ਦਿਲ ਦੀ ਗੱਲ ਨਾ ਸੁਣੋ। ਲਗਭਗ ਇੱਕ ਸਾਲ ਪਹਿਲਾਂ ਹੀ ਮੈਨੂੰ ਇਹ ਪਤਾ ਲੱਗਿਆ ਕਿ ਮੈਨੂੰ ਕੈਂਸਰ ਹੈ। ਮੇਰਾ ਸਵੇਰੇ ਸਾਢੇ ਸੱਤ ਵਜੇ ਸਕੈਨ ਹੋਇਆ ਤੇ ਇਸ ਵਿੱਚ ਸਾਫ਼-ਸਾਫ਼ ਦਿਖਾਈ ਦੇ ਰਿਹਾ ਸੀ ਕਿ ਮੇਰੇ ਪੈਨਕ੍ਰੀਆਸ ਵਿੱਚ ਟਿਊਮਰ ਹੈ। ਸੱਚ ਕਹਾਂ ਤਾਂ ਮੈਨੂੰ ਇਹ ਵੀ ਨਹੀਂ ਸੀ ਪਤਾ ਕਿ ਪੈਨਕ੍ਰੀਆਸ ਹੁੰਦਾ ਕੀ ਹੈ। ਡਾਕਟਰ ਨੇ ਪੂਰੇ ਵਿਸ਼ਵਾਸ ਨਾਲ ਕਿਹਾ ਕਿ ਮੈਨੂੰ ਇੱਕ ਇਸ ਕਿਸਮ ਦਾ ਕੈਂਸਰ ਹੈ ਜੋ ਲਾਇਲਾਜ ਹੈ, ਮਤਲਬ ਜਿਸ ਦਾ ਇਲਾਜ ਨਹੀਂ ਹੈ, ਤੇ ਮੇਰੇ ਕੋਲ ਜਿੰਦਾ ਰਹਿਣ ਲਈ ਸਿਰਫ ਤਿੰਨ ਤੋਂ ਛੇ ਮਹੀਨੇ ਹੀ ਬਚੇ ਹਨ। ਤਾਂ ਡਾਕਟਰ ਨੇ ਮੈਨੂੰ ਘਰੇ ਜਾਣ ਅਤੇ ਆਰਾਮ ਕਰਨ ਦੀ ਸਲਾਹ ਦਿੱਤੀ। ਡਾਕਟਰ ਦੀ ਭਾਸ਼ਾ ਵਿੱਚ ਇਸ ਦਾ ਮਤਲਬ ਕਿ ਮੈਨੂੰ ਮਰਨ ਦੀ ਤਿਆਰੀ ਕਰ ਲੈਣੀ ਚਾਹੀਦੀ ਹੈ, ਮਤਲਬ ਕਿ ਉਹ ਸਾਰੀਆਂ ਚੀਜ਼ਾਂ ਜੋ ਮੈਂ ਆਉਣ ਵਾਲੇ ਦਸ ਸਾਲਾਂ ਤੱਕ ਕਰਨੀਆਂ ਹਨ, ਉਹ ਬਚੇ ਹੋਏ ਕੁਝ ਦਿਨਾਂ ਵਿੱਚ ਕਰ ਲਵਾਂ, ਕਿਉਂਕਿ ਮੇਰਾ ਅੰਤਿਮ ਸਮਾਂ ਹੁਣ ਆ ਗਿਆ ਏ। ਤੇ ਇਸ ਡਾਇਗਨੋਸਿਸ ਦੇ ਨਾਲ ਮੈਂ ਪੂਰਾ ਦਿਨ ਬਿਤਾ ਦਿੱਤਾ ਤੇ ਸ਼ਾਮ ਨੂੰ ਮੇਰੀ ਬਾਇਓਪਸੀ ਹੋਈ, ਜਿਸ ਵਿੱਚ ਮੇਰੇ ਗਲੇ ਰਾਹੀਂ ਮੇਰੇ ਪੇਟ ਤੋਂ ਹੁੰਦੇ ਹੋਏ ਇੱਕ ਐਂਡੋਸਕੋਪ ਪਾਇਆ ਗਿਆ, ਜਿਸ ਵਿੱਚ ਮੇਰੇ ਪੈਨਕ੍ਰੀਆਸ ਵਿੱਚ ਇੱਕ ਸੂਈ ਪਾਈ ਗਈ ਤੇ ਮੇਰੇ ਟਿਊਮਰ ਵਿੱਚੋਂ ਕੁਝ ਸੈੱਲ ਬਾਹਰ ਕੱਢੇ ਗਏ। ਤੇ ਉਸ ਸਮੇਂ ਮੈਨੂੰ ਪੂਰੀ ਤਰ੍ਹਾਂ ਬੇਹੋਸ਼ ਕਰ ਦਿੱਤਾ ਗਿਆ ਸੀ ਤੇ ਮੇਰੀ ਪਤਨੀ ਉੱਥੇ ਹੀ ਸੀ। ਮੇਰੀ ਪਤਨੀ ਨੇ ਦੱਸਿਆ ਕਿ ਡਾਕਟਰ ਨੇ ਜਦੋਂ ਉਸ ਸੈੱਲਾਂ ਨੂੰ ਮਾਈਕਰੋਸਕੋਪ ਦੇ ਹੇਠਾਂ ਰੱਖਿਆ ਤਾਂ ਉਹ ਵੀ ਦੇਖ ਕੇ ਰੋਣ ਲੱਗ ਪਿਆ, ਕਿਉਂਕਿ ਮੈਨੂੰ ਇੱਕ ਇਸ ਪ੍ਰਕਾਰ ਦਾ ਕੈਂਸਰ ਸੀ ਜੋ ਸਰਜਰੀ ਨਾਲ ਠੀਕ ਹੋ ਸਕਦਾ ਸੀ ਤੇ ਮੇਰੀ ਸਰਜਰੀ ਹੋਈ ਤੇ ਮੈਂ ਹੁਣ ਪੂਰੀ ਤਰ੍ਹਾਂ ਠੀਕ ਹਾਂ। ਮੌਤ ਦੇ ਇੰਨਾ ਨੇੜੇ ਮੈਂ ਪਹਿਲਾਂ ਕਦੇ ਵੀ ਨਹੀਂ ਸੀ ਗਿਆ ਤੇ ਮੈਂ ਉਮੀਦ ਕਰਦਾ ਹਾਂ ਕਿ ਆਉਣ ਵਾਲੇ ਕੁਝ ਸਾਲਾਂ ਤੱਕ ਜਾਵਾਂ ਵੀ ਨਾ। ਤੇ ਇਸ ਵਿੱਚੋਂ ਲੰਘਣ ਤੋਂ ਬਾਅਦ ਮੈਂ ਇਹ ਪੂਰੇ ਵਿਸ਼ਵਾਸ ਨਾਲ ਕਹਿ ਸਕਦਾ ਹਾਂ ਕਿ ਮੌਤ ਇੱਕ ਲਾਭਦਾਇਕ ਪਰ ਪੂਰੀ ਤਰ੍ਹਾਂ ਬੌਧਿਕ ਸੰਕਲਪ ਹੈ। ਕੋਈ ਵੀ ਮਰਨਾ ਨਹੀਂ ਚਾਹੁੰਦਾ, ਇੱਥੋਂ ਤੱਕ ਕਿ ਜੋ ਸਵਰਗ ਜਾਣਾ ਚਾਹੁੰਦੇ ਹਨ ਉਹ ਵੀ ਸਵਰਗ ਜਾਣ ਲਈ ਮਰਨਾ ਨਹੀਂ ਚਾਹੁੰਦੇ। ਪਰ ਸਿਰਫ ਮੌਤ ਹੀ ਇੱਕ ਉਹੀ ਜਗ੍ਹਾ ਹੈ ਜਿੱਥੇ ਅਸੀਂ ਸਾਰੇ ਜਾਂਦੇ ਹਾਂ ਤੇ ਅੱਜ ਤੱਕ ਇਸ ਤੋਂ ਕੋਈ ਵੀ ਨਹੀਂ ਬਚ ਸਕਿਆ ਹੈ। ਤੇ ਅਜਿਹਾ ਹੋਣਾ ਵੀ ਚਾਹੀਦਾ ਹੈ, ਕਿਉਂਕਿ ਇਸ ਜੀਵਨ ਦਾ ਇੱਕ ਮਾਤਰ ਸਭ ਤੋਂ ਵੱਡਾ ਆਵਿਸ਼ਕਾਰ ਹੈ, ਉਹ ਹੈ ਮੌਤ। ਇਹ ਜ਼ਿੰਦਗੀ ਨੂੰ ਬਦਲਦੀ ਹੈ ਅਤੇ ਪੁਰਾਣੇ ਨੂੰ ਖਤਮ ਕਰਦੀ ਹੈ ਤਾਂ ਕਿ ਨਵਾਂ ਰਸਤਾ ਬਣਾਇਆ ਜਾ ਸਕੇ। ਅੱਜ ਤੁਸੀਂ ਸਾਰੇ ਨਵੇਂ ਹੋ, ਪਰ ਆਉਣ ਵਾਲੇ ਕੁਝ ਦਿਨਾਂ ਬਾਅਦ ਤੁਸੀਂ ਸਾਰੇ ਵੀ ਪੁਰਾਣੇ ਹੋ ਜਾਵੋਗੇ ਤੇ ਇੱਕ ਦਿਨ ਤੁਸੀਂ ਸਾਰੇ ਖਤਮ ਹੋ ਜਾਵੋਗੇ।
ਇੰਨਾ ਜ਼ਿਆਦਾ ਨਾਟਕੀ ਹੋਣ ਲਈ ਮੈਂ ਤੁਹਾਡੇ ਸਾਰਿਆਂ ਤੋਂ ਮਾਫੀ ਮੰਗਦਾ ਹਾਂ, ਪਰ ਇਹੀ ਸੱਚ ਹੈ। ਤੁਹਾਡਾ ਸਮਾਂ ਸੀਮਿਤ ਹੈ, ਇਸ ਲਈ ਇਸ ਨੂੰ ਹੋਰਾਂ ਦੀ ਜ਼ਿੰਦਗੀ ਜਿਉਣ ਵਿੱਚ ਬਰਬਾਦ ਨਾ ਕਰੋ। ਬੇਕਾਰ ਦੀ ਸੋਚ ਵਿੱਚ ਨਾ ਫਸੋ। ਆਪਣੀ ਲਾਈਫ ਨੂੰ ਕਿਸੇ ਦੂਸਰੇ ਦੇ ਹਿਸਾਬ ਨਾਲ ਨਾ ਜਿਓ। ਦੂਸਰੇ ਲੋਕਾਂ ਦੇ ਰੌਲੇ ਕਰਕੇ ਆਪਣੇ ਅੰਦਰ ਦੀ ਆਵਾਜ਼ ਨਾ ਦਬਾਓ। ਐਂਡ ਸਭ ਤੋਂ ਇੰਪੋਰਟੈਂਟ ਗੱਲ ਕਿ ਤੁਹਾਡੇ ਦਿਲ ਤੇ ਦਿਮਾਗ ਦੀ ਗੱਲ ਸੁਣਨ ਦਾ ਹੌਸਲਾ ਰੱਖੋ, ਕਿਉਂਕਿ ਤੁਹਾਡੇ ਦਿਲ ਨੂੰ ਪਹਿਲਾਂ ਤੋਂ ਹੀ ਪਤਾ ਹੈ ਕਿ ਤੁਸੀਂ ਅਸਲ ਵਿੱਚ ਬਣਨਾ ਕੀ ਚਾਹੁੰਦੇ ਹੋ। ਇਸ ਲਈ ਆਪਣੇ ਦਿਲ ਦੀ ਸੁਣੋ, ਕਿਉਂਕਿ ਬਾਕੀ ਸਾਰੀਆਂ ਚੀਜ਼ਾਂ ਸੈਕੰਡਰੀ ਹਨ। ਇਸ ਲਈ ਐਂਡ ਤੇ ਮੈਂ ਤੁਹਾਨੂੰ ਸਾਰਿਆਂ ਨੂੰ ਇਹੀ ਕਹਿਣਾ ਚਾਹੁੰਦਾ ਹਾਂ ਕਿ ਸਟੇ ਹੰਗਰੀ, ਸਟੇ ਫੁਲਿਸ਼। ਮੈਂ ਖੁਦ ਲਈ ਹਮੇਸ਼ਾ ਇਹੀ ਮੰਗਿਆ ਹੈ ਤੇ ਅੱਜ ਤੁਸੀਂ ਸਾਰੇ ਗ੍ਰੈਜੂਏਟ ਹੋ ਰਹੇ ਹੋ, ਇਸ ਲਈ ਮੈਂ ਤੁਹਾਡੇ ਸਾਰਿਆਂ ਲਈ ਇਹੀ ਕਾਮਨਾ ਕਰਦਾ ਹਾਂ ਕਿ ਸਟੇ ਹੰਗਰੀ, ਸਟੇ ਫੁਲਿਸ਼, ਮਤਲਬ ਭੁੱਖੇ ਰਹੋ ਤੇ ਮੂਰਖ ਰਹੋ। ਭੁੱਖੇ ਮਤਲਬ ਤੁਹਾਡੇ ਅੰਦਰ ਕੁਝ ਨਾ ਕੁਝ ਕਰਨ ਦੀ ਭੁੱਖ ਹੋਣੀ ਜ਼ਰੂਰੀ ਹੈ ਤੇ ਮੂਰਖ ਰਹੋ ਕਿਉਂਕਿ ਮੂਰਖ ਰਹਿ ਕੇ ਹੀ ਤੁਸੀਂ ਕੁਝ ਨਵਾਂ ਸਿੱਖ ਸਕਦੇ ਹੋ। ਜੇਕਰ ਤੁਹਾਨੂੰ ਐਵੇਂ ਲੱਗਦਾ ਹੈ ਕਿ ਤੁਸੀਂ ਸਭ ਕੁਝ ਜਾਣਦੇ ਹੋ ਤਾਂ ਤੁਸੀਂ ਕੁਝ ਵੀ ਨਹੀਂ ਸਿੱਖ ਪਾਓਗੇ। ਇਸ ਲਈ ਸਟੇ ਹੰਗਰੀ, ਸਟੇ ਫੁਲਿਸ਼। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਟੀਵ ਜੌਬ ਨੇ ਇਹ ਸਪੀਚ ਬਾਰਾਂ ਜੂਨ ਦੋ ਹਜ਼ਾਰ ਪੰਜ ਨੂੰ ਪੰਜਾਹ ਸਾਲ ਦੀ ਉਮਰ ਵਿੱਚ ਦਿੱਤੀ ਸੀ ਅਤੇ ਇਸ ਤੋਂ ਛੇ ਸਾਲਾਂ ਬਾਅਦ, ਜਦੋਂ ਉਹਨਾਂ ਦੀ ਉਮਰ ਛਪੰਜਾ ਸਾਲ ਦੀ ਸੀ, ਪੰਜ ਅਕਤੂਬਰ ਦੋ ਹਜ਼ਾਰ ਗਿਆਰਾਂ ਨੂੰ ਪੈਨਕ੍ਰੀਆਸ ਕੈਂਸਰ ਕਰਕੇ ਉਹਨਾਂ ਦੀ ਡੈਥ ਹੋ ਗਈ ਸੀ। ਤਾਂ ਫਰੈਂਡਸ, ਤੁਹਾਨੂੰ ਇਹ ਸਟੋਰੀ ਕਿਵੇਂ ਲੱਗੀ, ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਇਹ ਮੇਰਾ ਨਵਾਂ YouTube channel ਹੈ D four davin two point zero, ਇਸ ਨੂੰ ਸਬਸਕ੍ਰਾਈਬ ਕਰ ਲਓ ਕਿਉਂਕਿ ਮੈਂ ਇਸ ਤੇ ਸੈਲਫ ਇੰਪਰੂਵਮੈਂਟ ਤੇ ਐਨਰਜੈਟਿਕ ਵੀਡੀਓਜ਼ ਲੈ ਕੇ ਆਵਾਂਗਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।